ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਇਹਦੇ ਹਰੀਕੇ ਕਲਾਂ ਰਹਿ ਜਾਂਦਾ ਹੈ, ਦੂਜੇ ਪਾਸੇ ਭੁੱਟੀ ਵਾਲਾ, ਕੌਣੀ, ਦੋਦਾ ਇਹਦੇ ਆਸ-ਪਾਸ ਦੇ ਪਿੰਡ ਹੈ। ਸੋ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਆਸਾ ਬੁੱਟਰ ਚੋਂ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਦੋ ਮੱਝਾਂ, ਦੋ ਝੋਟੀਆਂ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਊਂਗਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਹੈ ਵੀ ਜਿਹਨੇ ਜਿਹੜਾ ਪਸ਼ੂ ਖਰੀਦਣਾ ਹੋਇਆ ਉਹਦੀ ਤਸੱਲੀ ਤੁਸੀਂ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਉਸ ਨੰਬਰ ਤੇ ਤੁਸੀਂ ਜਿਹੜੀ ਉਹ ਕਾਲ ਉਹ ਕਰ ਸਕਦੇ ਹੋ। ਸੋ ਆਓ ਮਿਲੀਏ ਬਾਈ ਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਦੋਨੇ ਹੀ ਇਹ ਝੋਟੀਆਂ ਜਿਹੜੀਆਂ ਉਹ ਗੱਭਣ ਹੈ, ਇੱਕ ਮੁਰਾ ਨਸਲ ਹੈ ਤੇ ਦੂਜੀ ਜਿਹੜੀ ਉਹਨੂੰ ਤੁਸੀਂ ਪੰਜ ਕਲਿਆਣੀ ਮੰਨ ਲਓ ਜਾਂ ਨੀਲੀ ਰਾਵੀ ਕਹਿ ਲਓ, ਮਾਰਕਿੰਗ ਉਹਦੀ ਨੀਲੀ ਵਾਲੀ ਹੈ। ਆਓ ਇਸੇ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ, ਉਹ ਤੋਂ ਬਾਅਦ ਦੂਜੀ ਬਾਰੇ ਜਾਣਕਾਰੀ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸੋ।
ਕੱਤਰ ਸਿੰਘ ਜੀ।
ਕੱਤਰ ਬਾਈ, ਅੱਜ ਦੋ ਮੱਝਾਂ ਆਪਣੇ ਕੋਲ ਵਿਕਰੀ ਵਾਲੀਆਂ ਹੈ।
ਹਾਂਜੀ।
ਕੀ ਡਿਟੇਲ ਹੈ ਪਹਿਲੇ ਨੰਬਰ ਤੇ ਝੋਟੀ?
ਪਹਿਲੇ ਨੰਬਰ ਦੂਜੇ ਸੂਏ ਸੂਗੀ ਜੀ।
ਠੀਕ ਹੈ, ਕਿੰਨੇ ਦਿਨ ਲੈ ਜੂਗੀ?
ਇਹ 2-3 ਦਿਨ ਲੈ ਜੂਗੀ ਜੀ।
ਕੀ ਰੇਟ ਰਹੂਗਾ ਇਹਦਾ?
ਰੇਟ 1,30,000 ਹੈ ਜੀ।
ਖੋਲਿਓ ਹੁਣ ਤੋਰ ਜੀ। ਸੋ ਦੋਸਤੋ, ਹਜੇ 1-2 ਦਿਨ ਲਊਗੀ, ਪੁੜੇ ਨਵਾਉਂਦੀ ਆਉਂਦੀ ਹੈ। ਹਵਾਨਾ ਜਿਹੜਾ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਜਾਣਾ, ਪਛਾਣ ਨੂੰ ਵੀ ਚੰਗਾ ਦਿਖਾ ਰਹੀ ਹੈ, ਬਾਕੀ ਥਣਾਂ 'ਚ ਬਿੱਥੀ ਸੋਹਣੀ ਹੈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਉਣੀ ਹੈ। ਸੋ ਢਾਂਚਾ ਤੁਸੀਂ ਦੇਖ ਸਕਦੇ ਹੋ, 1,30,000 ਡਿਮਾਂਡ ਹੈ, ਮਾਨਤਾਨ ਵਿੱਚੋਂ ਹੋ ਜਾਊਗਾ, ਫਿਕਸ ਰੇਟ ਨਹੀਂ ਹੁੰਦਾ। ਹਵਾਨੇ ਦਾ ਰੁੱਖ ਹੁਣ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰ ਸਕਦੇ ਹੋ ਦੋਸਤੋ, ਜਿਹੜਾ ਇਹਦਾ ਤਿਆਰ ਹੈ। ਘੁਮਾ ਲਾ। ਸੋ ਇਧਰੋਂ ਤੁਸੀਂ ਥਣਾਂ ਦੇ ਵਿੱਚ ਬਿੱਥੀ ਦੇਖ ਸਕਦੇ ਹੋ, ਥਣ ਦਾ ਸਾਈਜ਼ ਦੇਖ ਸਕਦੇ ਹੋ। ਸੋ ਇਹ ਪਹਿਲੇ ਨੰਬਰ ਤੇ ਝੋਟੀ, ਇਹਦਾ ਰੇਟ 1,30,000। ਹਵਾਨਾ ਫੇਰ ਇੱਥੋਂ ਦੇਖ ਲਓ। ਸੋ ਹਵਾਨੇ ਦਾ ਰੁੱਖ ਫੇਰ ਤੁਸੀਂ ਇੱਥੋਂ ਦੇਖ ਸਕਦੇ ਹੋ, ਇਦਾਂ ਦਾ ਰੁੱਖ ਪਿਛਾਂਹ ਨੂੰ ਹਵਾਨੇ ਦਾ ਦਿਸਦਾ ਹੈ, ਬਾਕੀ ਥਣ ਸੋਹਣੇ ਆ। ਹੋਰ ਖਿੱਚੀ ਬਈ ਅੱਗੇ ਨੂੰ ਮਾੜਾ ਸਾਈਡ ਤੋਂ ਵੀ ਦੋਸਤੋ ਇਹਦੇ ਥਣ ਤੁਹਾਨੂੰ ਦਿਖਾ ਦੂੰਗਾ। ਇਸ ਸਾਈਡ ਤੋਂ ਤੁਸੀਂ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਦੇਖ ਸਕਦੇ ਹੋ। ਚਾਰੇ ਥਣ ਬਿਲਕੁਲ ਇੱਕੋ ਜਿਹੀ ਦੂਰੀ ਦੇ ਉੱਤੇ ਇਕੁਅਲ ਨਜ਼ਰ ਆਉਂਦੇ ਹੋਣਗੇ ਤੁਹਾਨੂੰ। ਇਹ ਪਹਿਲੇ ਨੰਬਰ ਤੇ ਝੋਟੀ, ਸਿੰਗ ਛੋਟੇ 'ਚ ਹੀ ਹੈ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ। ਸੋ ਇਹਦਾ ਰੇਟ 1,30,000 ਹੈ। ਬਈ ਮਾੜਾ ਹੱਕੀ ਇੱਧਰੋਂ ਪਰਲਾ ਪਾਸਾ ਵੀ ਦਿਖਾ ਦਈਏ ਇੱਥੋਂ।
ਸੋ ਇੱਥੋਂ ਤੁਸੀਂ ਇਹਦਾ ਹਵਾਨਾ ਪਿਛਾਂਹ ਨੂੰ ਫੁੱਲ ਦੇਖ ਸਕਦੇ ਹੋ ਦੋਸਤੋ ਇਦਾਂ ਦਾ, ਤੇ ਇਸ ਸਾਈਡ ਤੋਂ ਫੇਰ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਦੇਖ ਲਓ। ਸੋ ਇਹ ਝੋਟੀ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਦਿਖਾਉਣੀ ਸੀ ਉਹ। ਇਹ ਤੋਂ ਬਿਨਾਂ ਇੱਕ ਹੋਰ ਝੋਟੀ ਜਿਹੜੀ ਇੱਧਰ ਵਿਕਰੀ ਵਾਸਤੇ ਹੈ, ਇਹਦੇ ਵੀ ਥਣਾਂ 'ਚ ਬਿੱਥੀ ਪਹਿਲਾਂ ਦੇਖ ਲਓ, ਥਣ ਇਹਦੇ ਵੀ ਬਿਲਕੁਲ ਇੱਕੋ ਜਿਹੇ ਨਜ਼ਰ ਆ ਰਹੇ ਆ।
ਠੰਡੀ ਸੀਲ ਬਹੁਤ ਹੈ ਜੀ।
ਠੀਕ ਹੈ, ਇਹ ਕਿੰਨਵਾਂ ਸੂਆ?
ਇਹ ਦੂਜਾ ਹੀ ਸੂਗੀ ਹੈ ਜੀ।
ਠੀਕ ਹੈ, ਇਹਦਾ ਕਿੰਨਾ ਕੁ ਟਾਈਮ ਰਹਿੰਦਾ ਹੋਊ?
ਇਹਦੇ 5-7 ਦਿਨ ਰਹਿੰਦੇ ਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ 1.35 ਹੈ ਜੀ।
1.35। ਖੋਲੀ ਨੂੰ। ਸੋ ਦੋਸਤੋ, ਰੇਟ 1,35,000 ਹੈ। ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਇਹਦੇ ਵੀ ਚੰਗਾ ਲੱਗਾ ਦੋਸਤੋ। ਬਾਕੀ ਢਾਂਚਾ ਤੁਸੀਂ ਦੇਖੋਗੇ, ਤੋਰ ਕੇ ਬਾਈ ਦਿਖਾਊਗਾ ਤਾਂ ਹਵਾਨਾ ਵੀ ਤੁਹਾਨੂੰ ਦੱਸ ਦੇਣਾ। ਸੋ ਇਧਰੋਂ ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖ ਲਓ। ਕਮਾਲ ਆ। 2,65,000 ਜੋੜੇ ਦੀ ਡਿਮਾਂਡ ਬਣਦੀ ਹੈ। ਬਾਕੀ ਤੁਹਾਨੂੰ ਜਿਹੜੀ ਮੱਝ ਜੱਚਦੀ ਹੈ, ਰੇਟ ਕੱਲੀ ਕੱਲੀ ਦਾ ਵੀ ਤੁਹਾਨੂੰ ਦੱਸਦਾ। ਢਾਂਚੇ ਦੋਨਾਂ ਹੀ ਝੋਟੀਆਂ ਦੇ ਸੋਹਣੇ ਆ ਦੋਸਤੋ, ਤੇ ਥੱਲਿਓਂ ਤਿਆਰੀ ਵੀ ਆਸ ਆ ਵੀ ਸੋਹਣੀ ਫੜਨੀਆਂ, ਜਿਹੜਾ ਹਿਸਾਬ ਤੇ ਰੁੱਖ ਹੁਣ ਦਾ ਦਿਸਦਾ। ਬਾਕੀ ਅਜੇ ਥੋੜੇ ਦਿਨ ਲੈਂਦੀਆਂ, ਜਿਵੇਂ 5 ਤੋਂ 7 ਦਿਨ ਲੈ ਸਕਦੀ ਹੈ। ਦੂਜੀ ਝੋਟੀ ਥੋੜੀ ਨੇੜ ਦਿਸਦੀ ਹੈ। ਮਾੜਾ ਹਵਾ ਦੀ। ਸੋ ਹੁਣ ਇਹਦਾ ਤੁਸੀਂ ਹਵਾਨਾ ਦੇਖ ਲਓ ਇਸ ਝੋਟੀ ਦਾ ਵੀ। ਸੋ ਇਹਦਾ ਰੇਟ 1,35,000 ਹੈ। ਸੋ ਇਹ ਜੋੜਾ ਦੋਸਤੋ ਅੱਜ ਦੋ ਮੱਝਾਂ ਜਿਹੜੀਆਂ, ਦੋ ਝੋਟੀਆਂ ਬਾਈ ਕੋਲ ਵਿਕਰੀ ਵਾਲੀਆਂ ਸੀ, ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਮੂੰਹ ਮੱਥਾ ਸਿੰਗ ਦੇਖ ਸਕਦੇ ਹੋ, ਅੱਖਾਂ ਦੋਨਾਂ ਦੇ ਵਿੱਚ ਹੀ ਥੋੜਾ ਥੋੜਾ ਵਾਈਟ ਰੰਗ ਤੁਹਾਨੂੰ ਨਜ਼ਰ ਆਉਂਦਾ ਹੋਣਾ। ਬਾਕੀ ਕੁੰਡੇ ਸਿੰਗਾਂ ਦੀ ਝੋਟੀ ਇਹ ਵੀ, ਚਾਰੇ ਪੈਰਾਂ ਦੇ ਉੱਤੇ ਮਾਰਕਿੰਗ ਪ੍ਰੋਪਰ ਹੈ। ਸੋ ਫੇਰ ਹਵਾਨਾ ਤੁਸੀਂ ਇੱਥੋਂ ਦੇਖ ਸਕਦੇ ਹੋ। ਸੋ ਇਹ ਦੋ ਦੋਸਤੋ ਮੱਝਾਂ, ਦੋ ਝੋਟੀਆਂ ਬਾਈ ਕੋਲ ਵਿਕਰੀ ਵਾਲੀਆਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਆਪਦੀ ਸਮਝ ਦੇ ਨਾਲ, ਆਪਦੀ ਤਸੱਲੀ ਨਾਲ ਸੌਦਾ ਕਰਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ, ਮਿਹਰਬਾਨੀ।